ਉਹ ਨੌਜਵਾਨ ਜਿਹੜੇ ਆ, ਉਹ ਵਿਚਾਰੇ ਕੰਮ ਕਰਨ ਦੇ ਲਈ ਗਏ ਸੀਗੇ, ਠੀਕ ਹੈ, ਉਹ ਗਲਤ ਰਸਤੇ ਗਏ, ਉਹ ਏਜੰਟਾਂ ਦੀ ਗਲਤੀ ਸੀ, ਏਜੰਟਾਂ ਨੇ ਗੁੰਮਰਾਹ ਕੀਤਾ ਸੀ, ਉਹਦੇ ਵਿੱਚ ਉਹ ਬੱਚਿਆਂ ਦਾ ਤੇ ਕੋਈ ਕਸੂਰ ਨਹੀਂ। ਹੁਣ ਅੱਜ ਥਾਂ ਥਾਂ ਤੇ ਟਰੈਵਲ ਏਜੰਟਾਂ ਨੇ ਅੱਡੇ ਖੋਲ੍ਹੇ ਆ, ਉਹਦੇ ਵਿੱਚ ਉਹ ਗੁੰਮਰਾਹ ਕਰਦੇ, ਬੰਦੇ ਦਾ ਮਾਈਂਡ ਵਾਸ਼ ਕਰ ਦਿੰਦੇ ਆ ਔਰ ਕਿਤੇ ਨਾ ਕਿਤੇ ਜਿਹੜਾ ਉਹ ਬੱਚੇ ਵਿਚਾਰੇ ਝਾਂਸੇ 'ਚ ਆ ਜਾਂਦੇ, ਕੋਈ ਜ਼ਮੀਨਾਂ ਵੇਚ ਕੇ, ਕੋਈ ਘਰ-ਬਾਰ ਵੇਚ ਕੇ, ਕੋਈ ਗਹਿਣੇ। ਉਹ ਜਦੋਂ ਜਾਂਦੇ ਆ, ਉੱਥੋਂ ਵੀ ਧੱਕੇ ਤੇ ਇੱਥੇ ਵੀ ਧੱਕੇ। ਅੱਜ ਲੋੜ ਆ ਉਹਨਾਂ ਦੇ ਨਾਲ ਖਲੋਣ ਦੀ। ਇੱਥੇ ਕੰਮ ਕਰ ਲਓ, ਤੁਸੀਂ ਕੀ ਸੁਪਨੇ ਵੇਖਦੇ ਜੇ ਤੇ ਉੱਥੇ ਕੀ ਹੁੰਦਾ ਅਗਾੜੀ। ਹਰ ਬੰਦਾ ਜਿਹੜਾ ਵਾ ਸਟਰਗਲ ਕਰ ਸਕਦਾ, ਆਪਣੇ ਮੁਲਕ 'ਚ ਵੀ ਬਥੇਰਾ ਕੰਮ ਆ, ਇੱਥੇ ਕੰਮ ਕਰ ਲਓ। ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਦੋਂ ਗੋਰੇ ਤਰਸਦੇ ਸੀ ਕਿ ਅਸੀਂ ਜਾ ਕੇ ਪੰਜਾਬ 'ਚ ਕੰਮ ਕਰੀਏ। ਅੱਜ ਉਹੀ ਪੰਜਾਬ ਨੂੰ ਜਦ ਤੁਸੀਂ ਛੱਡ ਛੱਡ ਬਾਹਰ ਜਾਂਦੇ ਜੇ, ਕਿਤੇ ਨਾ ਕਿਤੇ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਔਰ ਦੁੱਖ ਦਰਦ ਰਹਿੰਦਾ ਵਾ ਕਿ ਉਹ ਮਾਂ ਪਿਓ ਬਜ਼ੁਰਗ ਨੇ, ਉਹ ਔਖੇ ਸੌਖੇ ਹੋ ਕੇ ਤੁਹਾਡੇ ਸੁਪਨੇ ਪੂਰੇ ਕਰਨ ਲਈ ਤੁਹਾਨੂੰ ਪੈਸੇ ਦੇ ਦਿੰਦੇ ਆ, ਘਰ-ਬਾਰ ਗਹਿਣੇ ਰੱਖ ਕੇ ਵੇਚ ਵੱਟ ਕੇ। ਅੱਜ ਉਹ ਹਾਲਾਤ ਜਿਹੜੇ ਆ, ਉਹ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ। ਅੱਜ ਦੁੱਖ ਬਹੁਤ ਲੱਗਦਾ, ਪਰ ਕਿਤੇ ਨਾ ਕਿਤੇ ਲਾਚਾਰ ਆ ਵੀ ਕੀ ਕਰ ਸਕਦੇ ਆ ਆਪਾਂ। ਹੁਣ ਇੰਨੇ ਇੰਨੇ ਪੈਸੇ ਉਹ ਪੂਰੇ ਕਿੱਦਾਂ ਹੋਣਗੇ?
ਅਮਰੀਕਾ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਜਥਾ, ਦੂਜਾ ਜਥਾ ਜਿਹੜਾ ਕਿ ਅੱਜ ਦਿਨ ਸ਼ਨੀਵਾਰ ਨੂੰ ਰਾਤ ਦਸ ਵਜੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇਗਾ। ਸੋ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਹਵਾਈ ਅੱਡੇ ਦੀਆਂ, ਜਿੱਥੇ ਕਿ ਅੱਜ ਰਾਤ ਨੂੰ ਤਕਰੀਬਨ ਦਸ ਵਜੇ ਜਿਹੜਾ ਕਿ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਦਾ ਦੂਜਾ ਜਥਾ ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਿਹਾ, ਉਸ ਇੱਥੇ ਏਅਰਪੋਰਟ ਤੇ ਪਹੁੰਚੇਗਾ। ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਸੌ ਉੱਨੀ ਭਾਰਤੀਆਂ ਨੂੰ ਇਸ ਵਾਰ ਜ਼ਬਰਦਸਤੀ ਜੋ ਕਿ ਭਾਰਤ ਦੇ ਵਿੱਚ ਭੇਜਿਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਦੇ ਸਤਾਹਠ ਲੋਕ ਅਤੇ ਹਰਿਆਣਾ ਤੇਤੀ ਲੋਕ ਸ਼ਾਮਲ ਹਨ। ਇਸ ਦੌਰਾਨ ਹੋਰ ਵੀ ਲੋਕ ਨੇ, ਹੋਰ ਵੀ ਰਾਜਾਂ ਦੇ ਲੋਕ ਨੇ ਜੋ ਇਸ ਜਥੇ ਦੇ ਵਿੱਚ ਪਹੁੰਚ ਰਹੇ ਨੇ। ਸੋ ਅਮਰੀਕਾ ਤੋਂ ਡਿਪੋਰਟ ਹੋ ਕੇ ਅੱਜ ਰਾਤ ਨੂੰ ਦਸ ਵਜੇ ਹਵਾਈ ਜਹਾਜ਼ ਜਿਹੜਾ ਕਿ ਅਮਰੀਕਾ ਤੋਂ ਆ ਰਿਹਾ, ਉਹ ਇਸ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇਗਾ। ਸੋ ਇਸੇ ਤਰ੍ਹਾਂ ਹੀ ਕੱਲ੍ਹ ਰਾਤ ਨੂੰ ਵੀ ਇੱਕ ਸੌ ਸਤਵੰਜਾ ਭਾਰਤੀਆਂ ਨੂੰ ਲੈ ਕੇ ਇੱਕ ਜਹਾਜ਼ ਇਸੇ ਏਅਰਪੋਰਟ ਤੇ ਪਹੁੰਚੇਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੀਆਂ, ਜਿੱਥੇ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਇੱਥੇ ਜਿਹੜਾ ਕਿ ਅੱਜ ਰਾਤ ਨੂੰ ਦਸ ਵਜੇ ਪਹੁੰਚਾਇਆ ਜਾਵੇਗਾ। ਇਸ ਤੋਂ ਪਹਿਲਾਂ ਵੀ ਪੰਜ ਫਰਵਰੀ ਨੂੰ ਇੱਕ ਸੌ ਚਾਰ ਭਾਰਤੀਆਂ ਨੂੰ ਅਮਰੀਕੀ ਹਵਾਈ ਸੈਨਾ ਦੇ ਜਹਾਜ਼ ਰਾਹੀਂ ਅੰਮ੍ਰਿਤਸਰ ਲਿਆਂਦਾ ਗਿਆ ਸੀ। ਇਹਨਾਂ ਲੋਕਾਂ ਨੂੰ ਹੱਥਾਂ ਵਿੱਚ ਹੱਥਕੜੀਆਂ ਅਤੇ ਪੈਰਾਂ ਵਿੱਚ ਬੇੜੀਆਂ ਲਗਾ ਕੇ ਲਿਆਂਦਾ ਗਿਆ ਸੀ। ਸੋ ਇਸ ਵਾਰ ਭਾਰਤੀਆਂ ਨੂੰ ਕਿਵੇਂ ਦੇਸ਼ ਨਿਕਾਲਾ ਦਿੱਤਾ ਜਾਵੇਗਾ, ਕਿ ਉਹਨਾਂ ਨੂੰ ਦੁਬਾਰਾ ਹੱਥਕੜੀਆਂ ਅਤੇ ਬੇੜੀਆਂ ਲਗਾ ਕੇ ਭੇਜਿਆ ਜਾਵੇਗਾ, ਇਸ ਬਾਰੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਸੋ ਇੱਕ ਸੌ ਚਾਰ ਭਾਰਤੀਆਂ ਨੂੰ ਅਮਰੀਕਾ ਦੇ ਹਵਾਈ ਸੈਨਾ ਜਹਾਜ਼ ਰਾਹੀਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਲਿਆਂਦਾ ਗਿਆ ਸੀ। ਸੋ ਉਹਨਾਂ ਨੂੰ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਲਗਾ ਕੇ ਲਿਆਂਦਾ ਗਿਆ ਸੀ। ਸੋ ਪਹਿਲੀ ਵਾਰ ਭਾਰਤੀਆਂ ਨੂੰ ਫੌਜੀ ਜਹਾਜ਼ਾਂ ਰਾਹੀਂ ਦੇਸ਼ ਨਿਕਾਲਾ ਦਿੱਤਾ ਗਿਆ। ਸੋ ਪ੍ਰਵਾਸੀ ਭਾਰਤੀਆਂ ਨੂੰ ਦੇਸ਼ ਨਿਕਾਲਾ ਦੇਣ ਦੇ ਲਈ ਆਖਰੀ ਅਮਰੀਕੀ ਫੌਜੀ ਜਹਾਜ਼ ਜੋ ਕਿ ਅੱਜ ਇੱਥੇ ਰਾਤ ਨੂੰ ਦਸ ਵਜੇ ਪਹੁੰਚ ਰਿਹਾ ਹੈ। ਸੋ ਡਿਪੋਰਟ ਕੀਤੇ ਪ੍ਰਵਾਸੀ ਭਾਰਤੀਆਂ ਨੂੰ ਅਮਰੀਕਾ ਤੋਂ ਅੱਜ ਰਾਤ ਨੂੰ ਹਵਾਈ ਜਹਾਜ਼ ਰਾਹੀਂ ਜਿਹੜਾ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚਾਇਆ ਜਾਵੇਗਾ। ਸੋ ਅਮਰੀਕਾ ਨੇ ਪ੍ਰਵਾਸੀਆਂ ਨੂੰ ਲਿਜਾਣ ਲਈ ਫੌਜੀ ਜਹਾਜ਼ਾਂ ਦੀ ਜਿਹੜੀ ਕਿ ਵਰਤੋਂ ਕੀਤੀ ਹੈ। ਅਮਰੀਕਾ ਨੇ ਦੇਸ਼ ਨਿਕਾਲਾ ਲਈ ਕੁੱਲ ਦੋ ਸੌ ਪੰਜ ਗੈਰ ਕਾਨੂੰਨੀ ਭਾਰਤੀਆਂ ਦੀ ਪਹਿਚਾਣ ਵੀ ਜਿਹੜੀ ਕੀਤੀ ਹੋਈ ਹੈ। ਸੋ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਏ ਸਨ, ਸੋ ਉਹਨਾਂ ਨੂੰ ਫੜ ਕੇ ਡਿਪੋਰਟ ਕੀਤਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਜੇ ਗੱਲ ਕਰੀਏ ਤਾਂ ਅੱਜ ਅਮਰੀਕਾ ਤੋਂ ਦੂਜਾ ਜਥਾ, ਇਸ ਤੋਂ ਪਹਿਲਾਂ ਵੀ ਇੱਕ ਜਥਾ ਆਇਆ ਸੀ ਜਿਸ ਦੇ ਵਿੱਚ ਇੱਕ ਸੌ ਚਾਰ ਪ੍ਰਵਾਸੀ ਭਾਰਤੀ ਸਨ। ਸੋ ਅੱਜ ਦੂਜਾ ਜਥਾ ਜਿਸ ਦੇ ਵਿੱਚ ਤਕਰੀਬਨ ਇੱਕ ਸੌ ਉੱਨੀ ਭਾਰਤੀਆਂ ਨੂੰ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਵੀ ਇੱਕ ਜਹਾਜ਼, ਇੱਕ ਜਥਾ ਆਵੇਗਾ ਜਿਸ ਦੇ ਵਿੱਚ ਤਕਰੀਬਨ ਇੱਕ ਸੌ ਸਤਵੰਜਾ ਭਾਰਤੀ ਲੋਕ ਹੋਣਗੇ। ਸੋ ਪਿਛਲੀ ਵਾਰੀ ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਹੱਥਾਂ ਵਿੱਚ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਲਗਾ ਕੇ ਭੇਜਿਆ ਗਿਆ ਸੀ। ਸੋ ਇਸ ਵਾਰ ਦੇਖਣਾ ਹੋਵੇਗਾ ਕਿ ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ ਲੱਗੀਆਂ ਜਾਂ ਪੈਰਾਂ ਵਿੱਚ ਬੇੜੀਆਂ ਲਗਾਈਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਤੇ ਰੋਸ ਵੀ ਕੀਤਾ ਜਾ ਰਿਹਾ ਇੱਥੇ ਲੋਕਾਂ ਦੇ ਵੱਲੋਂ ਕਿ ਸਾਡੇ ਬੱਚਿਆਂ ਨੂੰ ਇੱਜ਼ਤ ਦੇ ਮਾਣ ਦੇ ਨਾਲ ਵਾਪਸ ਭੇਜਿਆ ਜਾਵੇ, ਪਰ ਅਮਰੀਕਾ ਵੱਲੋਂ ਡਿਪੋਰਟ ਕੀਤੇ ਭਾਰਤੀਆਂ ਨੂੰ ਜਿਵੇਂ ਕਿ ਇਸ ਵਾਰ ਡਿਪੋਰਟ ਕਰਕੇ ਭਾਰਤ ਵਿੱਚ ਭੇਜਿਆ ਜਾ ਰਿਹਾ ਹੈ। ਸੋ ਹੱਥਾਂ ਵਿੱਚ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਲਗਾ ਕੇ ਭੇਜਿਆ ਗਿਆ ਸੀ ਪਿਛਲੀ ਵਾਰੀ। ਸੋ ਇਸ ਵਾਰ ਵੀ ਦੇਖਣਾ ਹੋਵੇਗਾ। ਸੋ ਗੱਲਬਾਤ ਕਰਨ ਲਈ ਆਪਾਂ ਜ਼ਰੂਰ ਸਮਾਜ ਸੇਵਕਾਂ ਨਾਲ ਇੱਥੇ ਗੱਲਬਾਤ ਕਰਾਂਗੇ ਤੇ ਕਾਫੀ ਲੋਕ ਇੱਥੇ ਪਹੁੰਚੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੇ ਲੋਕ ਉੱਥੋਂ ਆ ਰਹੇ ਨੇ ਉਹਨਾਂ ਨਾਲ ਕਿਵੇਂ ਦਾ ਵਿਵਹਾਰ ਜਿਹੜਾ ਉੱਥੇ ਕੀਤਾ ਗਿਆ, ਕਿਵੇਂ ਉੱਥੋਂ ਫੜਿਆ ਗਿਆ ਤੇ ਹੱਥਾਂ ਵਿੱਚ ਹੱਥ ਕੜੀਆਂ ਜਾਂ ਪੈਰਾਂ ਵਿੱਚ ਬੇੜੀਆਂ ਜਿਹੜੀਆਂ ਪਾਈਆਂ ਹੋਈਆਂ ਨੇ ਉਹਨਾਂ ਨੂੰ ਉਹ ਕਿਵੇਂ ਦੇਖਦੇ ਨੇ। ਨਾਲ ਮੌਜੂਦ ਨੇ ਸਮਾਜ ਸੇਵਕ ਸਰ ਵੀ ਸੋਨੂ। ਸੋਨੂ ਜੀ, ਕਿਵੇਂ ਦੇਖਦੇ ਹੋ ਹੱਥਾਂ ਵਿੱਚ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ, ਜਿਵੇਂ ਕਿ ਨੌਜਵਾਨਾਂ ਨੂੰ ਡਿਪੋਰਟ ਕਰਕੇ ਭਾਰਤ ਵਿੱਚ ਲਿਆ ਜਾ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਲਿਆ?
ਬਹੁਤ ਮਾੜੀ ਗੱਲ ਹੈ ਔਰ ਸਾਡੇ ਦੇਸ਼ ਲਈ ਬੜੀ ਸ਼ਰਮ ਵਾਲੀ ਗੱਲ ਹੈ ਔਰ ਸਾਡੇ ਦੇਸ਼ ਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਅਮਰੀਕਾ ਵੱਲੋਂ। ਉਹ ਨੌਜਵਾਨ ਜਿਹੜੇ ਆ ਉਹ ਵਿਚਾਰੇ ਕੰਮ ਕਰਨ ਦੇ ਲਈ ਗਏ ਸੀਗੇ, ਠੀਕ ਹੈ, ਉਹ ਗਲਤ ਰਸਤੇ ਗਏ, ਉਹ ਏਜੰਟਾਂ ਦੀ ਗਲਤੀ ਸੀ, ਏਜੰਟਾਂ ਨੇ ਗੁੰਮਰਾਹ ਕੀਤਾ ਸੀ, ਉਹਦੇ ਵਿੱਚ ਉਹ ਬੱਚਿਆਂ ਦਾ ਤੇ ਕੋਈ ਕਸੂਰ ਨਹੀਂ। ਹੁਣ ਅੱਜ ਥਾਂ ਥਾਂ ਤੇ ਟਰੈਵਲ ਏਜੰਟਾਂ ਨੇ ਅੱਡੇ ਖੋਲ੍ਹੇ ਆ, ਉਹਦੇ ਵਿੱਚ ਉਹ ਗੁੰਮਰਾਹ ਕਰਦੇ ਬੰਦੇ ਦਾ ਮਾਈਂਡ ਵਾਸ਼ ਕਰ ਦਿੰਦੇ ਆ ਔਰ ਕਿਤੇ ਨਾ ਕਿਤੇ ਜਿਹੜਾ ਉਹ ਬੱਚੇ ਵਿਚਾਰੇ ਝਾਂਸੇ 'ਚ ਆ ਜਾਂਦੇ, ਕੋਈ ਜ਼ਮੀਨਾਂ ਵੇਚ ਕੇ, ਕੋਈ ਘਰ-ਬਾਰ ਵੇਚ ਕੇ, ਕੋਈ ਗਹਿਣੇ, ਉਹ ਜਦੋਂ ਜਾਂਦੇ ਆ ਉੱਥੋਂ ਵੀ ਧੱਕੇ ਤੇ ਇੱਥੇ ਵੀ ਧੱਕੇ। ਅੱਜ ਲੋੜ ਹੈ ਉਹਨਾਂ ਦੇ ਨਾਲ ਖਲੋਣ ਦੀ, ਕਿਉਂਕਿ ਨਾ ਤੇ ਮੈਂ ਕਿਸੇ ਪੋਲੀਟੀਕਲ ਬੰਦੇ ਦੀ ਗੱਲ ਕਰਨੀ ਆ, ਨਾ ਮੈਂ ਕਿਸੇ ਹੋਰ ਦੀ, ਮੈਂ ਤਾਂ ਇਹੀ ਗੱਲ ਕਰੂੰ ਵੀ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖਲੋਈਏ। ਕਿਤੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਕਮ ਸੇ ਕਮ ਉਹਨਾਂ ਨੂੰ ਨੌਕਰੀ ਦੇ ਦੇਣ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਮੈਂ ਇਹੀ ਰਿਕੁਐਸਟ ਕਰੂੰਗਾ ਜੀ।
ਇਹਦੇ ਵਿੱਚ ਦੋ ਗੱਲਾਂ ਦੇਖਣ ਨੂੰ ਮਿਲਦੀਆਂ, ਇੱਕ ਤੇ ਬਾਹਰ ਵਿਦੇਸ਼ ਜਾਣ ਦੀ ਲਾਲਸਾ, ਛੇਤੀ ਅਮੀਰ ਹੋਣ ਦੀ ਲਾਲਸਾ। ਜੇ ਦੇਖਿਆ ਜਾਵੇ ਤਾਂ ਨੌਜਵਾਨ ਇੱਥੇ ਰਹਿ ਕੇ ਵੀ ਕੰਮਕਾਰ ਕਰ ਸਕਦੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ, ਪਰ ਦੂਜੇ ਨੂੰ ਦੇਖ ਕੇ ਲੱਗਦਾ ਕਿ ਮੈਂ ਛੇਤੀ ਹੀ ਇਹਦੇ ਵਾਂਗੂ ਗੱਡੀਆਂ 'ਚ ਆਵਾਂ, ਸੁਪਨੇ ਸਾਕਾਰ ਕਰਨ ਦੇ ਲਈ, ਔਰ ਗੈਰ ਕਾਨੂੰਨੀ ਤਰੀਕੇ ਨਾਲ ਢੰਗ ਬਣਾਉਂਦੇ, ਕੀ ਉਹ ਸਹੀ ਹੈ?
ਬਿਲਕੁਲ ਗਲਤ ਹੈ। ਇਹ ਇਹੀ ਚੀਜ਼ਾਂ ਨੇ ਮਰਵਾਇਆ ਸਾਡੇ ਬੱਚਿਆਂ ਨੂੰ, ਇਹਨਾਂ ਚੀਜ਼ਾਂ ਨੇ ਹੀ ਸਾਡੇ ਬੱਚਿਆਂ ਦਾ, ਪਰਿਵਾਰਾਂ ਦਾ ਨੁਕਸਾਨ ਕੀਤਾ। ਸਾਨੂੰ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਕਿਸੇ ਵੱਲ ਵੇਖ ਕੇ ਤੁਸੀਂ ਆਪਣਾ ਨੁਕਸਾਨ ਨਾ ਕਰੋ ਭਰਾਓ।
ਛੋਟੇ ਛੋਟੇ ਬੱਚੇ ਆ, ਇੱਥੇ ਕੰਮ ਕਰ ਲਓ। ਤੁਸੀਂ ਕੀ ਸੁਪਨੇ ਵੇਖਦੇ ਜੇ ਤੇ ਉੱਥੇ ਕੀ ਹੁੰਦਾ ਗਾੜੀ। ਹਰ ਬੰਦਾ ਜਿਹੜਾ ਵਾ ਸਟਰਗਲ ਕਰ ਸਕਦਾ, ਆਪਣੇ ਮੁਲਕ 'ਚ ਵੀ ਬਥੇਰਾ ਕੰਮ ਆ, ਇੱਥੇ ਕੰਮ ਕਰ ਲਓ। ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਦੋਂ ਗੋਰੇ ਤਰਸਦੇ ਸੀ ਕਿ ਅਸੀਂ ਜਾ ਕੇ ਪੰਜਾਬ 'ਚ ਕੰਮ ਕਰੀਏ। ਅੱਜ ਉਹੀ ਪੰਜਾਬ ਨੂੰ ਜਦ ਤੁਸੀਂ ਛੱਡ ਛੱਡ ਬਾਹਰ ਜਾਂਦੇ ਜੇ, ਕਿਤੇ ਨਾ ਕਿਤੇ ਪਿੰਡਾਂ ਦੇ ਪਿੰਡ ਖਾਲੀ ਹੋ ਜਾਂਦੇ ਔਰ ਦੁੱਖ ਦਰਦ ਰਹਿੰਦਾ ਵਾ ਕਿ ਉਹ ਮਾਂ ਪਿਓ ਬਜ਼ੁਰਗ ਨੇ, ਉਹ ਔਖੇ ਸੌਖੇ ਹੋ ਕੇ ਤੁਹਾਡੇ ਸੁਪਨੇ ਪੂਰੇ ਕਰਨ ਲਈ ਤੁਹਾਨੂੰ ਪੈਸੇ ਦੇ ਦਿੰਦੇ ਆ, ਘਰ ਬਾਰ ਗਹਿਣੇ ਰੱਖ ਕੇ ਵੇਚ ਵੱਟ ਕੇ। ਅੱਜ ਉਹ ਹਾਲਾਤ ਜਿਹੜੇ ਆ ਉਹ ਕਹਿੰਦੇ ਜਿਸ ਤਨ ਲੱਗੇ ਹੋਈ ਜਾਣੇ। ਅੱਜ ਦੁੱਖ ਬਹੁਤ ਲੱਗਦਾ, ਪਰ ਕਿਤੇ ਨਾ ਕਿਤੇ ਲਾਚਾਰ ਆ ਵੀ ਕੀ ਕਰ ਸਕਦੇ ਆਪਾਂ। ਹੁਣ ਇੰਨੇ ਨੇ ਪੈਸੇ ਉਹ ਪੂਰੇ ਕਿੱਦਾਂ ਹੋਣਗੇ? ਮੈਂ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਰਿਕੁਐਸਟ ਕਰੂੰ ਕਿ ਕਮ ਸੇ ਕਮ ਨੌਕਰੀ ਇਹਨਾਂ ਪਰਿਵਾਰਾਂ ਨੂੰ ਦੇ ਦਿਓ। ਇਹਨਾਂ ਨੂੰ ਉਧਰੋਂ ਧੱਕਾ ਪਿਆ, ਤੁਸੀਂ ਗਲ ਨਾ ਲਾਓ, ਵੱਡਾ ਦਿਲ ਵਿਖਾਓ ਔਰ ਇਹਨਾਂ ਲੋਕਾਂ ਨੂੰ ਰੋਜ਼ਗਾਰ ਇੱਥੇ ਦਿਓ। ਕਿਉਂਕਿ ਹੁਣ ਉਹ ਬੱਚਿਆਂ ਦੇ ਨਾ ਮਾਈਂਡ ਦੇ ਵਿੱਚ ਵੇਖੋ ਕਿੰਨੀ ਤਗੜੀ ਸੱਟ ਆ ਵੀ ਅਸੀਂ ਗਏ ਕਿੱਦਾਂ ਸੀ, ਅਸੀਂ ਕਿਹੜੇ ਮੂੰਹ ਨਾਲ ਪਰਿਵਾਰ ਦੇ ਕੋਲ ਜਾਈਏ। ਔਰ ਜਦੋਂ ਪਿੰਡ ਦੇ ਵਿੱਚ ਉਹ ਜਾਂਦੇ ਆ ਤੇ ਫਿਰ ਲੋਕ ਕਿਹੜੀ ਨਿਗਾਹ ਨਾਲ ਵੇਂਹਦੇ, ਹਮਦਰਦੀ ਜਦੋਂ ਕਰਦੇ ਤਾਂ ਬੱਚੇ ਕਹਿੰਦੇ ਅਸੀਂ ਤੇ ਕੰਮ ਕਰਨ ਗਏ, ਫਿਊਚਰ ਬਣਾਉਣ ਗਏ ਸੀ, ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਗਏ ਸੀ। ਪਰ ਅੱਜ ਜਦੋਂ ਆਉਣਾ ਨਾ ਉਹਨਾਂ ਨੇ ਇੱਥੇ ਆਪਣੀ ਧਰਤੀ ਤੇ ਫਿਰ ਦੁਬਾਰਾ, ਉਦੋਂ ਆਉਣਾ ਸੀ ਖੁਸ਼ੀ-ਖੁਸ਼ੀ ਕੁਛ ਲੈ ਕੇ। ਤੇ ਜ਼ਿਆਦਾਤਰ ਤੁਸੀਂ ਪਿੰਡਾਂ ਦੇ ਵਿੱਚ ਜੇ ਗੱਲ ਕਰੋ ਤੇ ਐਨ ਆਰ ਆਈਆਂ ਦੀ ਹੀ ਦੇਣ ਆ ਜ਼ਿਆਦਾ ਤੱਕ। ਜਿਹੜੇ ਗੇਟ ਬਣੇ ਆ, ਕੁਛ ਕੰਮ ਆ, ਉਹ ਐਨ ਆਰ ਆਈਆਂ ਨੇ ਕਰਵਾਏ ਆ। ਔਰ ਜਿਹੜੇ ਵਿਚਾਰੇ ਗਏ ਉਹਨਾਂ ਨੂੰ ਵੇਖ ਕੇ ਸੁਪਨੇ ਲੈ ਕੇ, ਤੇ ਅੱਜ ਉਹ ਕਿਤੇ ਨਾ ਕਿਤੇ ਇਹ ਚੀਜ਼ ਮਹਿਸੂਸ ਕਰਦੇ ਹੋਣਗੇ ਵੀ ਅਸੀਂ ਜਿਹੜੇ ਰਾਹ ਤੇ ਪਏ ਸੀ, ਕਿਤੇ ਨਾ ਕਿਤੇ ਜੇ ਪੰਜ ਪਰਸੈਂਟ ਉਹਨਾਂ ਦੀ ਗਲਤੀ ਸੀ, ਨੱਬੇ ਪਰਸੈਂਟ ਏਜੰਟਾਂ ਦੀ ਵੀ ਗਲਤੀ ਸੀ।
ਕਿਹਾ ਜਾਂਦਾ ਕਿ ਏਜੰਟ ਵੱਲੋਂ ਪਹਿਲਾਂ ਚੰਗੇ ਸੁਪਨੇ ਦਿਖਾਏ ਜਾਂਦੇ ਨੇ ਕਿ ਮੈਂ ਤੈਨੂੰ ਛੇਤੀ ਹੀ ਤੈਨੂੰ ਸੌਖੇ ਤਰੀਕੇ ਰਾਹੀਂ ਅਮਰੀਕਾ ਪਹੁੰਚਾ ਦੇਵਾਂਗਾ, ਪਰ ਬਾਅਦ ਵਿੱਚ ਜਦੋਂ ਉਹਨਾਂ ਦੇ ਹੱਥ ਚੜ੍ਹ ਜਾਂਦਾ ਨੌਜਵਾਨ ਤਾਂ ਉਸ ਤੋਂ ਬਾਅਦ ਉੱਥੋਂ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਤੇ ਜੰਗਲਾਂ ਰਾਹੀਂ ਬੜੇ ਔਖੇ ਤਰੀਕਿਆਂ ਦੇ ਨਾਲ ਅਮਰੀਕਾ ਦੇ ਵਿੱਚ ਪਹੁੰਚਾਇਆ ਜਾਂਦਾ।
ਇਹ ਕੰਮ ਹੀ ਸਾਰਾ ਏਜੰਟਾਂ ਦਾ ਵਾ, ਏਜੰਟਾਂ ਦੀ ਹੀ ਮਿਹਰਬਾਨੀ ਹੈ, ਏਜੰਟਾਂ ਤੋਂ ਬਿਨਾਂ ਹੋਰ ਕੋਈ ਨਹੀਂ ਕੰਮ ਕਰਦਾ। ਬੱਸ ਅੱਡਿਆਂ ਤੇ ਥਾਂ ਥਾਂ ਤੇ ਏਜੰਟ। ਜੇਕਰ ਪੰਜਾਬ ਦੇ ਵਿੱਚ ਤੁਸੀਂ ਨਾ ਵੇਖੋਗੇ ਅੱਜ ਏਜੰਟਾਂ ਦੀ ਤੇ ਬਾਬਿਆਂ ਦੀ ਕੋਈ ਕਮੀ ਨਹੀਂ ਔਰ ਬਹੁਤ ਜ਼ਿਆਦਾ ਮਾਹੌਲ ਜਿਹੜਾ ਇਹਨਾਂ ਲੋਕਾਂ ਖਰਾਬ ਕਰਤਾ। ਜਿਹੜੇ ਸਿਰੇ ਦੇ ਵਿਹਲੜੇ ਆ, ਨਿਕੰਮੇ ਆ, ਉਹ ਜਾਂ ਏਜੰਟ ਬਣੂ ਜਾਂ ਬਾਬਾ ਬਣੂ। ਉਹੀ ਪੰਜਾਬ ਦਾ ਜਿਹੜਾ ਵਾ ਦਿਸ਼ਾ ਔਰ ਸਾਡੇ ਦੇਸ਼ ਦੀ ਗਲਤ ਬੰਨੇ ਲਾਉਣ ਡਿਆ, ਕਿਉਂਕਿ ਲੋਕਾਂ ਨੂੰ ਸੁਪਨੇ ਵੱਡੇ ਵਿਖਾ ਕੇ ਬੱਚਿਆਂ ਨੂੰ ਉਹਨਾਂ ਦਾ ਮਾਈਂਡ ਵਾਸ਼ ਕਰਕੇ ਗਲਤ ਬੰਨੇ ਲਾ ਦਿੰਦੇ, ਉਹ ਕਿਤੇ ਨਾ ਕਿਤੇ ਸਾਡੇ ਨੌਜਵਾਨ ਗੁੰਮਰਾਹ ਹੋ ਜਾਂਦੇ, ਉਹਦਾ ਨਤੀਜਾ ਜੇ ਅੱਜ ਇਹ।
ਬਿਲਕੁਲ ਜੀ, ਕਈ ਪਰਿਵਾਰ ਵੇਖੇ ਨੇ ਜਿਨ੍ਹਾਂ ਦੇ ਵਿੱਚ ਭੈਣਾਂ ਦਾ ਵਿਆਹ ਕਰਨਾ ਸੀ, ਭੈਣਾਂ ਰੋਂਦੀਆਂ ਨਹੀਂ ਵੇਖੀ ਜਾ ਰਹੀਆਂ, ਮਾਂ ਰੋਂਦੀ ਨਹੀਂ ਵੇਖੀ ਜਾ ਰਹੀ। ਸੋ ਜਿਹੜਾ ਇਹ ਮਾਹੌਲ ਹੈ, ਜਿਹੜਾ ਇਸ ਸਮੇਂ ਦਾ ਜਿਹੜਾ ਸਮਾਂ ਇਹ ਵੇਖਿਆ ਨਹੀਂ ਜਾ ਰਿਹਾ। ਤੇ ਕੁਝ ਪਿੰਡ ਵੀ ਸਾਹਮਣੇ ਆਏ ਨੇ ਜਿੱਦਾਂ ਦੇ ਪਿੰਡ ਜਿਹੜੇ ਪਿੰਡ ਦੇ ਨੌਜਵਾਨ ਨੇ ਉਹਨਾਂ ਦੀ ਹੈਲਪ ਕਰਨ ਦੇ ਲਈ, ਪਰ ਜੇ ਦੇਖਿਆ ਜਾਵੇ ਤਾਂ ਇੱਕ ਚੰਗਾ ਸੁਪਨਾ ਸਾਕਾਰ ਕਰਨ ਲਈ ਵਿਦੇਸ਼ੀ ਧਰਤੀ ਗਏ, ਪਰ ਦੂਜੇ ਦੋ ਤਰੀਕੇ ਨਾਲ, ਦੋ ਨੰਬਰ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ ਤੇ ਅੱਜ ਜਿਹੜਾ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਸੋ ਨੌਜਵਾਨਾਂ ਨੂੰ ਕੀ ਚਾਹੀਦਾ ਖਾਸ ਵੀ ਕਿ ਕਿਸ ਤਰੀਕੇ ਨਾਲ ਜਾਣਾ ਚਾਹੀਦਾ?
ਦੇਖੋ, ਨੌਜਵਾਨਾਂ ਨੂੰ ਜਦੋਂ ਜਾਣਾ ਚਾਹੀਦਾ ਇੱਕ ਨੰਬਰ 'ਚ ਜਾਣ, ਗਲਤ ਤਰੀਕੇ ਨਾਲ ਜਾਣ, ਕਿਉਂਕਿ ਭਰਾਵੋ ਇੰਨੇ ਇੰਨੇ ਪੈਸੇ ਵੀ ਲੱਗ ਜਾਣੇ, ਫਿਰ ਆਪਾਂ ਗਲਤ ਤਰੀਕੇ ਨਾਲ ਜਾਵਾਂਗੇ, ਕਿਤੇ ਨਾ ਕਿਤੇ ਉਹ ਬੱਚਿਆਂ ਦੇ ਪਰਿਵਾਰਾਂ ਨੂੰ ਭੁਗਤਣੀ ਪੈਂਦੀ ਆ। ਔਰ ਸਾਨੂੰ ਵੀ ਦੁੱਖ ਹੁੰਦਾ ਵੇਖ ਕੇ ਜਦੋਂ ਮਾਂ ਪਿਓ ਰੋਂਦੇ ਬਜ਼ੁਰਗ, ਔਰ ਬੜੀ ਤਕਲੀਫ ਹੁੰਦੀ ਆ, ਉਹ ਤਕਲੀਫ ਬਿਆਨ ਨਹੀਂ ਕੀਤੀ ਜਾ ਸਕਦੀ। ਕਹਿੰਦੇ ਜਦੋਂ ਕੁੱਟ ਲੋਗੇ ਨਾ ਉਹ ਪੀੜ ਨਹੀਂ ਹੁੰਦੀ, ਪਰ ਜਿਹੜੀ ਪੀੜ ਵੇਖ ਕੇ ਕਿਸੇ ਨੂੰ ਰੋਂਦਿਆਂ ਦਰਦ ਹੁੰਦਾ ਉਹ ਪੰਜਾਬੀ ਮਹਿਸੂਸ ਨਹੀਂ ਕਰ ਸਕਦੇ। ਮੇਰੀ ਸਾਰੀਆਂ ਜਥੇਬੰਦੀਆਂ ਨੂੰ, ਐਨ ਜੀ ਓ ਨੂੰ, ਐਸ ਜੀ ਪੀ ਸੀ ਨੂੰ, ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਪਰਿਵਾਰਾਂ ਨਾਲ ਖਲੋ, ਵੱਡਾ ਦਿਲ ਵਿਖਾ ਕੇ ਜਿੰਨੇ ਜੋਗੇ ਹੈਗੇ ਆ, ਸਾਡਾ ਸਾਰਿਆਂ ਦਾ ਫਰਜ਼ ਹੈ ਔਰ ਸਾਰਾ ਮੀਡੀਆ ਜਿੱਦਾਂ ਖਲੋਤਾ ਵਾ ਔਰ ਸਾਰੇ ਲੋਕਾਂ ਨੂੰ ਇਹਨਾਂ ਨਾਲ ਖਲੋਣਾ ਚਾਹੀਦਾ।
ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਸਾਡੇ ਬੱਚੇ ਬਾਹਰ ਜਾ ਕੇ ਚੰਗੇ ਸੁਪਨੇ ਸਾਕਾਰ ਕਰਨ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕੁਝ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਚੰਗੇ ਜੀਵਨ ਜੀ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜੇ ਉਹ ਚੰਗਾ ਜੀਵਨ ਜੀ ਸਕਦੇ ਨੇ ਤਾਂ ਸਾਡੇ ਬੱਚੇ ਕਿਉਂ ਨਹੀਂ?
ਸਾਡੇ ਉਹ ਮਿਹਨਤ ਕਰਦੇ ਆਣ ਕੇ ਤੇ ਉਹ ਮਿਹਨਤ ਦੇ ਨਾਲ ਉਹਨਾਂ ਦੇ ਕੰਮ ਬਣੀ ਜਾਂਦੇ ਆ ਤੇ ਸਾਡੇ ਲੋਕ ਮਿਹਨਤ ਕਰ ਰਹੇ। ਇੱਥੇ ਬਹੁਤ ਸਾਰੇ ਮੁੰਡੇ ਨੇ ਜਿਨ੍ਹਾਂ ਨੇ ਡਿਗਰੀਆਂ, ਜਿਹਨਾਂ ਨੌਕਰੀਆਂ ਨਹੀਂ ਮਿਲੀਆਂ, ਉਹ ਅੱਜ ਕੰਮ ਕਰਦੇ ਇੱਥੇ। ਉਹਨਾਂ ਨੇ ਬਹੁਤ ਵਧੀਆ ਕੰਮ ਸ਼ੁਰੂ ਕੀਤਾ, ਆਪਣਾ ਕਾਰੋਬਾਰ ਉਹਨਾਂ ਚਲਾ ਲਿਆ।
ਪਰ ਸਾਡੇ ਤੇ ਪ੍ਰਵਾਸੀ ਆਏ ਹੋਏ ਨੇ ਪੰਜਾਬ 'ਚ, ਉਹ ਵੀ ਦੇਖੋ ਚੰਗੇ ਮਿਹਨਤ
ਔਰ ਬਿਲਕੁਲ ਭਾਜੀ, ਪ੍ਰਵਾਸੀ ਆਏ, ਅਸੀਂ ਵੀ ਬਾਹਰ ਪ੍ਰਵਾਸੀ ਆ। ਇੱਥੇ ਆਣ ਕੇ ਸਾਡਾ ਫਰਜ਼ ਬਣਦਾ ਕਿ ਅਸੀਂ ਕੰਮ ਕਰੀਏ ਔਰ ਜਦੋਂ ਅਸੀਂ ਆਪਣੇ ਮੁਲਕ ਨੂੰ ਛੱਡ ਛੱਡ ਬਾਹਰ ਜਾਵਾਂਗੇ ਤੇ ਫਿਰ ਕਿਤੇ ਨਾ ਕਿਤੇ ਉਹ ਨੁਕਸਾਨ ਤੇ ਹੋਣਾ ਹੀ। ਅੱਜ ਪੰਜਾਬ ਖਾਲੀ ਹੁੰਦਾ ਜਾ ਰਿਹਾ, ਅਸੀਂ ਵੀ ਚਿੰਤਤ ਹਾਂ ਇਸ ਚੀਜ਼ ਲਈ ਔਰ ਬੇਹੱਦ ਚਿੰਤਾ ਦਾ ਵਿਸ਼ਾ, ਪੰਜਾਬ ਦੀ ਜਵਾਨੀ ਨੂੰ ਇੱਥੇ ਰੋਜ਼ਗਾਰ ਪੈਦਾ ਕਰਕੇ ਦੇਣਾ ਬੜਾ ਜ਼ਰੂਰੀ ਆ ਔਰ ਬਹੁਤ ਚਿੰਤਾ ਦਾ ਵਿਸ਼ਾ ਵੀ ਅੱਜ ਉਹ ਹੋ ਰਿਹਾ, ਜਹਾਜ਼ ਤੇ ਜਹਾਜ਼ ਆ ਰਿਹਾ ਔਰ ਉਹ ਵੀ ਪੰਜਾਬ ਦੀ ਧਰਤੀ ਤੇ। ਬੜਾ ਦੁੱਖ ਲੱਗ ਰਿਹਾ ਇਸ ਗੱਲ ਲਈ ਵੀ ਹਜ਼ੂਰ ਸਾਹਿਬ ਨੂੰ ਫਲਾਈਟ ਤੇ ਬੰਦ ਕਰਤੀ ਤੇ ਜਹਾਜ਼ ਜਿਹੜਾ ਅਮਰੀਕਾ ਦਾ ਇੱਥੇ ਲੈਂਡ ਹੋ ਰਿਹਾ, ਕਹਿੰਦੇ ਰਨਵੇ ਨਹੀਂ ਸਹੀ। ਪਰ ਬੜੀ ਦੁੱਖ ਵਾਲੀ ਗੱਲ ਆ ਵੀ ਇੱਥੇ ਜਿਹੜੇ ਵੀ ਲੀਡਰ ਆਉਂਦੇ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਲੋਕਾਂ ਦੇ ਨਾਲ ਖਲੋ।
ਕੀ ਲੱਗਦਾ ਕਿ ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ?
ਬਿਲਕੁਲ, ਪੰਜਾਬ ਨੂੰ ਟਾਰਗੇਟ ਕੀ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਬਹੁਤ ਵਧੀਆ ਗੱਲ ਮੈਂ ਦੱਸਣ ਲੱਗਾ, ਕਹਿੰਦੇ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਪੰਜਾਬ ਗੁਰੂ ਦੀ ਕਿਰਪਾ ਦੇ ਨਾਲ ਵਸਦਾ ਹੈ। ਇੱਥੇ ਜਿਸ ਧਰਤੀ ਤੇ ਪਾਤਸ਼ਾਹ ਦਾ ਖੂਨ ਡੁੱਲਿਆ ਹੋਵੇ ਤੇ ਉਹ ਧਰਤੀ ਤੇ ਸੂਰਬੀਰ ਯੋਧਿਆਂ ਦੀ ਚੜ੍ਹਦੀ ਕਲਾ ਵਾਲੀ ਆ। ਤੁਸੀਂ ਜਿੰਨਾ ਮਰਜ਼ੀ ਬਦਨਾਮ ਕਰ ਲਓ, ਪੰਜਾਬ ਚੜ੍ਹਦੀ ਕਲਾ 'ਚ ਰਹਿਣਾ ਔਰ ਪੰਜਾਬ ਨੇ ਸੂਰਬੀਰ ਯੋਧਿਆਂ ਨੂੰ ਜੰਮਦੇ ਰਹਿਣਾ ਔਰ ਇਸ ਦੇਸ਼ ਲਈ ਜਿੱਥੇ ਵੀ ਸ਼ਹਾਦਤ ਦੀ ਲੋੜ ਪਈ, ਇਹ ਸਾਡੇ ਪੰਜਾਬੀਆਂ ਨੇ ਸਿਰ ਅਗਾੜੀ ਡਾਉਣ ਲਈ ਤਿਆਰ ਹੀ ਹੁੰਦੇ ਆ। ਇਸ ਕਰਕੇ ਅੱਜ ਵੀ ਜੇ ਜ਼ਰੂਰਤ ਪਈ ਤੇ ਸਾਡੇ ਲੋਕ ਬੜੇ ਵੱਡੇ ਦਿਲ ਦੇ ਨਾਲ ਖਲੋਣ ਲਈ ਵੀ ਤਿਆਰ ਨੇ।
ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹ ਵੀ ਦੁਖੀ, ਪਰਿਵਾਰ ਵੀ ਦੁਖੀ, ਪਰ ਕੁਝ ਰਾਜਨੀਤਿਕ ਲੋਕ ਰੋਟੀਆਂ ਸੇਕ ਰਹੇ ਨੇ।
ਮਾੜੀ ਗੱਲ ਹੈ, ਰੋਟੀਆਂ ਸੇਕਣ ਆਪਣੇ ਕੋਲੋਂ ਦਸ ਦਸ ਵੀਹ ਵੀਹ ਲੱਖ ਰੁਪਇਆ ਦੇ ਕੇ ਜਾਣ ਨਾ ਪਰਿਵਾਰਾਂ ਨੂੰ, ਉੱਦਾਂ ਆਣ ਕੇ ਉਹ ਮਾੜਾ ਮਾੜਾ ਕਹਿਣ ਦਾ ਕੀ ਫਾਇਦਾ? ਆਉਣ, ਉਹਨਾਂ ਦੇ ਨਾਲ ਖਲੋਣ, ਕੋਈ ਦਸ ਲੱਖ ਵੀਹ ਲੱਖ ਦੀ ਮਦਦ ਕਰਨ ਪਰਿਵਾਰਾਂ ਦੀ, ਕਿੱਡੀ ਕੁ ਵੱਡੀ ਗੱਲ ਇਹਨਾਂ ਲਈ? ਇਹਨਾਂ ਲਈ ਬਹੁਤ ਛੋਟੀਆਂ ਗੱਲਾਂ ਵਾ, ਉਹਨਾਂ ਦੀ ਮਦਦ ਕਰਨ। ਆਹ ਡਰਾਮੇ ਨਾ ਬੰਦ ਕਰਨ, ਡਰਾਮੇ ਨਾ ਕਰਨ, ਆਣ ਕੇ ਲੂਣ ਨਾ ਪਾਉਣ ਉਹਨਾਂ ਦੇ ਜ਼ਖਮਾਂ ਤੇ। ਉਹ ਨਹੀਂ ਮਾੜਾ, ਆਹ ਨਹੀਂ ਮਾੜਾ, ਇਹ ਛੱਡਣ, ਇਹ ਕਹਿਣ ਵੀ ਅਸੀਂ ਇੰਨਾ ਰੁਜ਼ਗਾਰ ਅਸੀਂ ਦੇਵਾਂਗੇ, ਇੰਨਾ ਪੰਜਾਬ ਦੇ ਦੇ, ਇੰਨਾ ਸੈਂਟਰ ਦੇ ਦੇ। ਬਹੁਤ ਵਧੀਆ ਗੱਲ ਆ, ਬਹਿ ਕੇ ਇਸ ਮਸਲੇ ਦਾ ਹੱਲ ਕਰਨ, ਆਪਣੇ ਲੋਕਾਂ ਦੇ ਨਾਲ ਖਲੋਣ, ਇਹਨਾਂ ਵੋਟਾਂ ਪਾਈਆਂ, ਜਲੂਸ ਨਾ ਕੱਢੋ ਇੱਕ ਦੂਜੇ ਦਾ ਬਸ।
ਧੰਨਵਾਦ। ਸੋ ਇਹ ਸਨ ਸਰਬਜੀਤ ਸੋਨੂ ਜੀ, ਜਿਹੜੇ ਕਿ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ ਵੀ ਇਹਨਾਂ ਨੌਜਵਾਨਾਂ ਦੀ ਮਦਦ ਕਰਨੀ ਚਾਹੀਦੀ। ਸੋ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਇਹ ਸਹੀ ਤਰੀਕੇ ਨਾਲ ਜੇ ਜੇਕਰ ਵਿਦੇਸ਼ ਜਾਣਾ ਚਾਹੁੰਦੇ ਤਾਂ ਸਹੀ ਤਰੀਕੇ ਨਾਲ ਜਾਣ, ਕਿਉਂਕਿ ਗੈਰ ਕਾਨੂੰਨੀ ਤਰੀਕੇ ਨਾਲ ਜਾਓਗੇ ਤਾਂ ਕਿਤੇ ਨਾ ਕਿਤੇ ਜਾ ਕੇ ਤੁਸੀਂ ਮੁਸ਼ਕਲ ਵਿੱਚ ਫਸ ਜਾਓਗੇ। ਇਸ ਨਾਲ ਤੁਹਾਡਾ ਪੈਸਾ ਵੀ ਬਰਬਾਦ ਹੋਏਗਾ ਔਰ ਪਰਿਵਾਰ ਵੀ, ਜਿਹਦੇ ਕਿ ਜਿਹੜਾ ਕਿ ਪਰਿਵਾਰ ਵੀ ਉਹ ਕਾਫੀ ਮੁਸ਼ਕਲ ਵਿੱਚ ਆ ਜਾਂਦਾ, ਕਿਉਂਕਿ ਜਿਵੇਂ ਹੁਣ ਅਮਰੀਕਾ ਨੇ ਡਿਪੋਰਟ ਕੀਤੇ ਨੇ ਨੌਜਵਾਨ ਤਕਰੀਬਨ ਭਾਰਤ ਦੇ ਵਿੱਚ ਅੱਜ ਦੂਜੀ ਵਾਰ ਦੂਜਾ ਜੱਥਾ ਜਿਹੜਾ ਕਿ ਇੱਕ ਸੌ ਉੱਨੀ ਲੋਕਾਂ ਦਾ ਇਹ ਜੱਥਾ ਅੱਜ ਰਾਤ ਨੂੰ ਦਸ ਵਜੇ ਇੱਥੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇਗਾ। ਸੋ ਕਿਤੇ ਨਾ ਕਿਤੇ ਪਰਿਵਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਗਿਰਿਆ ਹੋਇਆ, ਕਿਉਂਕਿ ਕਰਜ਼ਾ ਚੱਕ ਕੇ, ਗਹਿਣੇ ਵੇਚ ਕੇ, ਜਮਾ ਜ਼ਮੀਨ ਗਹਿਣੇ ਰੱਖ ਕੇ, ਆਪਣਾ ਸਾਰਾ ਜਿਹੜਾ ਕਿ ਸਮਾਨ ਵੇਚ ਵੱਟ ਕੇ ਬੱਚਿਆਂ ਨੂੰ ਵਿਦੇਸ਼ੀ ਧਰਤੀ ਭੇਜੇ ਤਾਂ ਜੋ ਚੰਗਾ ਸੁਪਨਾ ਸਾਕਾਰ ਹੋ ਸਕੇ, ਚੰਗੇ ਪੈਸੇ ਕਮਾ ਸਕਣ। ਪਰ ਉੱਥੇ ਜਾ ਕੇ ਜਦੋਂ ਸਰਕਾਰ ਉੱਥੇ ਚੇਂਜ ਹੁੰਦੀ ਹੈ ਤਾਂ ਡੋਨਾਲਡ ਟਰੰਪ ਵੱਲੋਂ ਨੀਤੀ ਚੇਂਜ ਕਰਕੇ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਅ, ਪ੍ਰਵਾਸ ਕਰਦੇ ਨੇ, ਉਹਨਾਂ ਨੂੰ ਪ੍ਰਵਾਸੀਆਂ ਨੂੰ ਫੜ ਕੇ ਡਿਪੋਰਟ ਕੀਤਾ ਜਾ ਰਿਹਾ ਤੇ ਅੱਜ ਦੂਜਾ ਜਥਾ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇਗਾ। ਸੋ ਤਕਰੀਬਨ ਦਸ ਵਜੇ ਦੇ ਕਰੀਬ ਇਹ ਜਹਾਜ਼ ਜੋ ਕਿ ਇੱਕ ਸੌ ਉੱਨੀ ਪ੍ਰਵਾਸੀ ਭਾਰਤੀ ਨੂੰ ਲੈ ਕੇ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਆਵੇਗਾ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ, ਜੇਕਰ ਤੁਹਾਡੇ ਬੱਚੇ ਵਿਦੇਸ਼ ਜਾਣਾ ਚਾਹੁੰਦੇ ਨੇ ਤਾਂ ਸਹੀ ਤਰੀਕੇ ਨਾਲ ਸਹੀ ਰਸਤਾ ਅਪਣਾਉਣ। ਜੇਕਰ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਦੇਸ਼ ਜਾਂਦੇ ਹੋ ਤਾਂ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।